toll plaza 'ਤੇ ਅਕਸਰ ਸੁਣਿਆ ਜਾਂਦਾ ਹੈ ਬਹੁਤ ਤਰ੍ਹਾਂ ਦੇ ਹਾਦਸੇ ਹੁੰਦੇ ਨੇ। ਟੋਲ ਪਲਾਜ਼ੇ ਵਾਲਿਆਂ ਨੇ ਗੁੰਡੇ ਭਰਤੀ ਕੀਤੇ ਹੁੰਦੇ ਨੇ। ਗੱਲਾਂ ਕਿਤੇ ਨਾ ਕਿਤੇ ਸੱਚ ਵੀ ਨੇ, ਕਿਉਂਕਿ ਟੋਲ ਪਲਾਜ਼ਿਆਂ 'ਤੇ ਹੀ ਬਹੁਤ ਜ਼ਿਆਦਾ ਲੜਾਈਆਂ ਹੁੰਦੀਆਂ ਨੇ। ਅੱਗੋਂ ਫਿਰ ਟੋਲ ਪਲਾਜ਼ੇ ਵਾਲੇ ਵੀ ਵੱਡੇ ਵੱਡਿਆਂ ਨਾਲ ਪੰਗੇ ਲੈਂਦੇ ਨੇ। ਇਹ ਬਾਈ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਸੀ, ਟੋਲ ਤੋਂ ਰਿਲੇਟਡ ਕਾਰਡ ਵੀ ਸੀ, ਫਾਸਟੈਗ ਵੀ ਲੱਗਿਆ ਹੋਇਆ ਸੀ, ਪਰ ਫਿਰ ਵੀ ਟੋਲ ਪਲਾਜ਼ੇ ਵਾਲਿਆਂ ਨੇ ਦਾਰੂ ਪੀ ਕੇ ਜਿਹੜੇ ਗੁੰਡੇ ਬਿਠਾਏ ਹੋਏ ਨੇ ਬਾਈ ਦੇ ਨਾਲ ਅਤੇ ਪਰਿਵਾਰ ਦੇ ਨਾਲ ਝਗੜਾ ਕੀਤਾ ਅਤੇ ਕੁੱਟਮਾਰ ਕੀਤੀ। ਜਿਹੜੀ ਬਜ਼ੁਰਗ ਮਾਤਾ ਹੈ ਉਹਨਾਂ ਦੀਆਂ ਪਸਲੀਆਂ ਵੀ ਤੋੜ ਦਿੱਤੀਆਂ ਗਈਆਂ ਟੋਲ ਪਲਾਜ਼ੇ ਵਾਲਿਆਂ ਦੇ ਵੱਲੋਂ। ਅਤੇ ਫਿਰ ਬਾਈ ਦੇ ਵੱਲੋਂ ਇਹ ਅਪੀਲ ਆ ਵੀ ਉਹਨਾਂ ਦੇ ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ ਆ।
ਤੇ ਟੋਲ ਟੈਕਸਾਂ ਤੇ ਜਿਹੜੇ ਇਹਨਾਂ ਨੇ ਗੁੰਡੇ ਭਰਤੀ ਕੀਤੇ ਹੋਏ ਆ ਜੀ, ਇੱਕ ਹੋਰ ਰਾਤ ਘਟਨਾ ਦੇਖਣ ਨੂੰ ਮਿਲੀ ਆ। ਇਹ ਬਾਈ ਆਪਦੇ ਪਰਿਵਾਰ ਦੇ ਰਾ- ਨਾਲ ਰਾਤ ਨੂੰ ਕਰੀਬ ਬਾਰਾਂ ਵਜੇ ਇੱਥੋਂ ਲੰਘ ਰਹੇ ਸੀ। ਗੱਡੀ ਤੇ ਝੰਡਾ ਲੱਗਿਆ, ਸਟicker ਲੱਗਿਆ, ਬੈਚ ਆ, ਕਾਰਡ ਵੀ ਸੀਗੇ, ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ ਸੀਗੀਆਂ ਟੋਲ ਟੈਕਸ ਦੀਆਂ, ਪਰ ਇਹਨਾਂ ਨੇ ਜਿਹੜੇ ਗੁੰਡੇ ਭਰਤੀ ਕੀਤੇ, ਉਹਨਾਂ ਨੇ ਦਾਰੂ ਪੀਤੀ ਸੀ, ਉਹਨਾਂ ਨੇ ਰਾਤ ਕੁੱਟਮਾਰ ਕੀਤੀ ਬਾਈ ਦੀ ਵੀ, ਪਰਿਵਾਰ ਦੀ ਵੀ, ਤੇ ਇੱਕ ਬਜ਼ੁਰਗ ਮਾਤਾ ਸੀ ਨੱਬੇ ਸਾਲ ਦੀ, ਉਹਦੇ ਵੀ ਸੱਟਾਂ ਲੱਗੀਆਂ, ਉਹਦੀਆਂ ਪਸਲੀਆਂ ਤੱਕ ਤੋੜਤੀਆਂ। ਇਸ ਕਰਕੇ ਅੱਜ ਯੂਨੀਅਨ ਵੱਲੋਂ ਇਹ ਸਾਰਾ ਟੋਲ ਟੈਕਸ ਬੰਦ ਕਰ ਦਿੱਤਾ ਗਿਆ ਜਿੰਨਾ ਚਿਰ ਪ੍ਰਸ਼ਾਸਨ ਤਿੰਨ ਸੌ ਸੱਤ ਦੀ ਕਾਰਵਾਈ ਨਹੀਂ ਕਰਦੀ ਬੰਦਿਆਂ ਤੇ। ਆਹ ਹਾਲਾਤ ਆ ਜੀ ਆਪਣੇ ਪੰਜਾਬ ਦੇ ਵਿੱਚ। ਇਹ ਬਾਹਰਲੀਆਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੀਆਂ ਕੰਪਨੀਆਂ ਆਪਣੇ ਮੁੰਡਿਆਂ ਨੂੰ ਵਰਗਲਾ ਕੇ ਆਪਣੇ ਤੇ ਹੀ ਕੁੱਟਮਾਰ ਕਰਾ ਰਹੇ ਆ। ਇਸ ਕਰਕੇ ਜਾਗੋ ਪੰਜਾਬੀਓ, ਆਪਾਂ ਨੂੰ ਜਾਗਣ ਦੀ ਲੋੜ ਆ। ਆਹ ਨਹੀਂ ਤਾਂ ਆਹ ਕੁੱਟਣਗੇ ਵੀ ਤੇ ਲੁੱਟਣਗੇ ਵੀ। ਧੰਨਵਾਦ।
ਇਹ ਹਾਲ ਨੇ ਦੋਸਤੋ ਆਪਣੇ ਮੁਲਕ ਦੇ ਵਿੱਚ ਲੋਕਾਂ ਦੇ ਅਤੇ ਕਾਰਪੋਰੇਟ ਘਰਾਣਿਆਂ ਦੇ। ਆਪਣੇ ਹੀ ਲੋਕਾਂ ਨੂੰ ਆਪਣੇ ਬਰਖਲਾਫ ਕਰਕੇ ਆਪਣੇ ਆਪਸ ਦੇ ਵਿੱਚ ਲੜਾਈ ਪਵਾ ਦਿੰਦੇ ਨੇ। ਸੋ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਇਆ ਕਰੋ। ਜਿਹੜੇ ਵੀ ਸਮਝਦਾਰ ਨੇ, ਥੋੜ੍ਹਾ ਸਮਝਦਾਰੀ ਨਾਲ ਕੰਮ ਲਿਆ ਕਰੋ, ਆਪਣੇ ਲੋਕਾਂ ਨਾਲ ਰਲ ਮਿਲ ਕੇ ਰਿਹਾ ਕਰੋ। ਬਾਕੀ ਇਸ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਕਰਿਓ।